ਇਹ ਪਹਿਲਾਂ ਗਾਂਹ ਤੋਂ ਟੁੱਟ ਗਈ ਸੀ, ਆਏ ਸਾਲ ਟੁੱਟਦੀ ਹੈ ਇਹ। ਆਏ ਸਾਲ ਟੁੱਟਣਾ ਹੀ ਟੁੱਟਣਾ ਇਹਨੇ ਜੀ। ਇਹਦੀ ਕੋਈ ਸਫਾਈ ਨਹੀਂ ਕਰਦੇ, ਕੋਈ ਮਿੱਟੀ ਨਹੀਂ ਪਾਉਂਦੇ ਪਾਸੇ ਤੇ। 30 ਕਿੱਲੇ ਝੋਨਾ ਮੇਰਾ ਲੱਗਿਆ ਪਿਆ ਸੀ ਆ ਸਾਰਾ ਜੀ, ਸਾਰਾ ਡੁੱਬ ਗਿਆ। ਉਹ ਕੋਠੀ ਦੇ ਨਾਲ ਮੇਰੇ ਪਾਣੀ ਲੱਗ ਗਿਆ, ਮੇਰੇ ਸੀਰੀ ਉੱਥੇ ਮਿੱਟੀ ਲਾਈ ਜਾਂਦੇ ਆ ਨਾਲ ਜੀ। ਉਧਰ ਜਲੌਰ ਸਿੰਘ ਦੀ ਕੋਠੀ ਖੜੀ ਆ, ਉਹਦੀ ਨੀਹਾਂ 'ਚ ਪਾਣੀ ਵੜ ਗਿਆ ਜੀ, ਉਹਦੇ ਕਮਰੇ ਡਿੱਗਣਗੇ ਜੀ। ਇਹਨਾਂ ਦਾ ਧਿਆਨ ਹੀ ਨਹੀਂ ਮਹਿਕਮੇ ਦਾ ਇੱਥੇ ਜੀ।
ਤੁਸੀਂ ਫੋਨ ਫਾਨ ਕੀਤੇ ਪ੍ਰਸ਼ਾਸਨ ਵਾਲਿਆਂ ਨੂੰ, ਕੀ ਕਹਿੰਦੇ ਨੇ ਇਹ?
ਆ ਫੋਨ ਕਰੇ ਸੀ, ਕਹਿੰਦੇ ਪਾਣੀ ਘਟਾਵਾਂਗੇ, ਪਾਣੀ ਘਟਾਵਾਂਗੇ। ਪਾਣੀ ਤਾਂ ਰੋਪੜ ਤੋਂ ਨਹੀਂ ਘਟਿਆ ਤੇ ਇੱਥੋਂ ਕਿੱਥੋਂ ਘਟਾ ਦੇਣਗੇ ਰਾਹ ਚੋਂ?
ਤੇ ਕਹਿੰਦੇ ਸੀ ਕਿ ਜੇਈ ਸਾਹਿਬ ਫੋਨ ਫਾਨ ਚੱਕ ਰਹੇ।
ਹਾਂ, ਜੇਈ ਫੋਨ ਨਹੀਂ ਚੱਕਦਾ ਜੀ।
ਹਾਂ, ਤੇ ਇਹ ਆਏ ਸਾਲ ਟੁੱਟ ਜਾਂਦੀ ਨਹਿਰ ਇੱਥੇ ਜੀ?
ਆਏ ਸਾਲ ਹੀ ਟੁੱਟਦੀ ਆ ਨਹਿਰ ਇੱਥੇ ਜੀ। ਉਹ ਕਿਹੜਾ ਸਾਲ ਆ ਜਿਹੜਾ ਨਹੀਂ ਟੁੱਟਦੀ ਜੀ? ਇੱਥੋਂ ਲੈ ਕੇ ਉਹ ਉੱਥੋਂ ਤਾਈਂ ਟੁੱਟਦੀ ਆ ਜੀ, ਮਹਿਣਾ ਦੇ ਹੱਦ ਤਾਈਂ ਜੀ।
ਤੇ ਇੱਥੇ ਸਫਾਈ ਵੀ ਨਹੀਂ ਹੋਈ ਐਤਕੀ?
ਆ ਸਫਾਈ ਹੋਈ ਨਹੀਂ, ਕਰਦੇ ਹੀ ਨਹੀਂ ਸਫਾਈ, ਜਮੇ ਨਹੀਂ ਕਰਦੇ ਜੀ ਸਫਾਈ, ਧਿਆਨ ਹੀ ਨਹੀਂ ਇਹਨਾਂ ਦਾ ਜੀ।
ਹੂੰ।
ਹਾਂਜੀ।
ਤੇ ਗੱਲ ਇਹ ਹੋ ਰਹੀ ਸਾਹਮਣੇ ਆ ਰਹੀ ਸੀ ਕਿ ਇੱਥੇ ਬੰਦੇ ਤਾਂ ਲੱਗੇ ਸੀ ਪਰ ਸਫਾਈ ਨਹੀਂ ਹੋਈ।
ਨਹੀਂ, ਸਫਾਈ ਨਹੀਂ ਹੋਈ ਜੀ।
ਲੇਬਰ ਲੱਗੀ ਸੀ ਇੱਥੇ, ਨਰੇਗਾ ਲਾਈ ਸੀ।
ਲਾਏ ਨਹੀਂ, ਕੁਛ ਨਹੀਂ ਲਾਇਆ ਇਹਨਾਂ ਨੇ ਜਮਾ ਡੱਕਾ ਹੀ ਲਾਇਆ ਜੀ।
ਜੀ।
ਬਿਲਕੁਲ ਜੀ, ਮਹਿਕਮੇ ਦਾ ਕੋਈ ਧਿਆਨ ਨਹੀਂ। ਅਸੀਂ ਕੱਲ ਤੜਕੇ ਦਾ ਜਦੋਂ ਦਾ ਮੀਂਹ ਪਿਆ, ਉਸ ਤੋਂ ਲੈ ਕੇ ਰਾਤ ਦੇ 2 ਵਜੇ ਤੱਕ ਨਹਿਰ ਦੇ ਉੱਤੇ ਆ, ਨਾ ਜੇਈ ਨਾ ਐਸਡੀਓ, ਕੋਈ ਵੀ ਕਿਸੇ ਨੇ ਵੀ ਗੇੜਾ ਨਹੀਂ ਮਾਰਿਆ, ਸਾਨੂੰ ਕੋਈ ਨਹੀਂ ਟੱਕਰਿਆ।
ਹੂੰ
ਇੱਕ ਮੇਟ ਹੈ ਓਮ ਪ੍ਰਕਾਸ਼, ਇੱਕ ਉਹਦੇ ਨਾਲ ਉਹਦਾ ਹੇਠਲਾ ਮੁਲਾਜ਼ਮ ਹੈ, ਉਹ ਦੋ ਜਣੇ ਸਾਡੇ ਨਾਲ ਸੀ ਰਾਤ ਨੂੰ, ਹੋਰ ਕੋਈ ਨਹੀਂ ਸੀਗਾ। ਮਹਿਕਮੇ ਤਾਂ ਐਡਾ ਸਾਡੇ ਨਾਲ ਪਤਾ ਨਹੀਂ ਕੀ ਵੈਰ ਹੈ।
ਹੂੰ
ਸਾਡੇ ਕੋਲੇ ਕੁੱਲ 10 ਕਿੱਲੇ ਜ਼ਮੀਨ ਹੈ, ਸਾਰੀ ਸਾਰੇ ਤੋਂ ਨੀਵੀਂ ਪੈਂਦੀ ਹੈ। ਸਾਬਕਾ ਸਰਪੰਚ ਪਰਮਜੀਤ ਦੇ ਨਾਲ ਪੈਂਦੀ ਹੈ ਜਮਾ, ਵੱਟ ਸਾਂਝੀ ਆ ਸਾਡੀ। 3 ਸਾਲ ਪਹਿਲਾਂ ਪਰਮਜੀਤ ਸਿੰਘ ਸਰਪੰਚ ਦੇ ਬਾਂਹ 'ਚ ਟੁੱਟੀ, ਉਦੋਂ ਸਾਡਾ ਇਹਦਾ ਵਾਹਣ ਰੇਗੀ ਨਾਲ ਭਰਿਆ, ਮੇਰਾ ਵਾਹਣ ਰੇਗੀ ਨਾਲ ਭਰਿਆ ਤੇ 3.5 ਕਿੱਲੇ ਖਾਲ ਡਿੱਗਿਆ।
ਹੂੰ ਜੀ। ਤੇ ਜਿਹੜੀ ਇੱਥੇ ਕਹਿ ਰਹੇ ਕਿ ਕੱਚੀਆਂ ਟੋਟਾਂ ਕਾਫੀ ਸਮੇਂ ਤੋਂ, ਉਹ ਵੀ ਸਰਕਾਰ ਨੇ ਨਹੀਂ ਰਿਪੇਅਰ ਕਰਵਾਈ ਡਿਪਾਰਟਮੈਂਟ ਨੇ।
ਕਿਸੇ ਨੂੰ ਇਹਨਾਂ ਨੂੰ ਜੇਈ ਸਾਹਿਬ ਨੇ ਮੇਟ ਨੂੰ ਪੁੱਛਿਆ ਵੀ ਟੋਟ ਕਿੱਥੇ ਹੈ।
ਹੂੰ
ਜੇ ਜੇਈ ਸਾਹਿਬ ਨਹਿਰ ਤੇ ਗੇੜਾ ਮਾਰੇ ਤਾਂ ਪਤਾ ਨਾ ਲੱਗੇ ਵੀ ਟੋਟ ਕਿੱਥੇ ਹੈ।
ਹੂੰ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੁੱਖ ਮੰਤਰੀ ਸਾਹਿਬ ਨੂੰ ਅਸੀਂ ਮੇਲ ਪਾਈ ਹੈ ਜੀ, ਉਹਨੇ ਹਜੇ ਤੱਕ ਮੇਲ ਹੀ ਨਹੀਂ ਚੈੱਕ ਕੀਤੀ।
ਹੂੰ
ਜਿਹੜੇ ਕਹਿੰਦੇ ਸੀ ਵੀ ਜੁਲਾਈ ਜੂਨ ਜੁਲਾਈ ਚ ਅਸੀਂ ਨਹਿਰਾਂ ਸਾਫ਼ ਕਰਾ ਦਿੱਤੀਆਂ, ਫਲਾਨੀਆਂ ਕਰਾ ਦਿੱਤੀਆਂ, ਆ ਜੂਨ ਜੁਲਾਈ ਤੋਂ ਬਾਅਦ ਹੋ ਗਿਆ ਐਡਾ ਘਾਹ ਐਡਾ ਐਡਾ ਹੋਇਆ ਖੜਾ ਲੱਕ ਲੱਕ।
ਹੂੰ ਤੇ ਹੁਣ ਤੁਹਾਡੀ ਮੰਗ ਕੀ ਆ ਮੁੱਖ ਮੰਤਰੀ ਸਾਹਿਬ ਤੋਂ, ਸਰਕਾਰ ਤੋਂ?
ਸਰਕਾਰ ਤੋਂ ਸਾਡੇ ਤਾਂ ਇਹੀ ਮੰਗ ਹੈ ਵੀ ਆਹ ਜਿਹੜਾ ਜਿੰਨਾ ਟੋਟਾ ਦੁਬਾਰੀ ਵਾਰ ਤੋਂ ਬਣਿਆ ਜਾਵੇ, ਸਫਾਈ ਕਰਾਈ ਜਾਵੇ ਪਹਿਲਾਂ ਤਾਂ, ਉਸ ਤੋਂ ਬਾਅਦ ਜਿਹੜੀ ਪਰਲੀ ਸਾਈਡ ਆ ਉਧਰਲੇ ਪਾਸੇ ਮਿੱਟੀ ਪੂਰੀ ਕੀਤੀ ਜਾਵੇ ਤੇ ਜੋ ਟੋਟਾਂ ਕੱਚੀਆਂ ਉਹ ਪੱਕੀਆਂ ਕੀਤੀਆਂ ਜਾਣ।
ਹੂੰ
ਆ ਜਿਹੜਾ ਅੱਜ ਮੇਰਾ ਵੀ ਖੇਤ ਹੈ ਜਿਹੜਾ ਇੱਥੋਂ 7.5 ਕਿੱਲੇ ਵਾਹਣ ਜਿਹੜਾ ਮੇਰਾ ਇੱਥੇ ਲੱਗਦਾ ਜੀ। ਇੱਥੇ ਜਿਹੜਾ ਪਹਿਲੀ ਵਾਰੀ ਨਹੀਂ ਟੁੱਟੀ ਨਹਿਰ ਹੈ, ਇਹ ਜਿਹੜੀ ਕੱਸੀ ਹੈ ਆਏ ਸਾਲ ਟੁੱਟਦੀ ਹੈ। ਆ ਪਿੱਛੇ ਪੁਲ ਤੋਂ ਲੈ ਕੇ ਜਿਹੜਾ ਅੱਗੇ ਮਹਿਣੇ ਵਾਲਾ ਪੁਲ ਹੈ, ਇੱਥੇ ਆਏ ਸਾਲ ਟੁੱਟਦੀ ਹੈ। ਇਹ ਸਰਕਾਰ ਦੀ ਵੱਡੀ ਨਾਕਾਮੀ ਹੈ, ਕਿਉਂਕਿ ਆ ਜਿਹੜੀ ਹੈ ਸਫਾਈ ਨਹੀਂ ਕਰਾਈ, ਕਿਉਂਕਿ ਸਰਕਾਰ ਨੇ ਜਦ ਫਰਜ਼ ਬਣਦਾ ਹੈ, ਜਦੋਂ ਆ ਨਹਿਰ ਟੁੱਟੀ ਜਾਂਦੀ ਹੈ, ਮੈਂ ਤਾਂ ਕਹਿੰਦਾ ਜਿਹੜੀਆਂ ਡਰੇਨਾਂ ਹੈ, ਅਜੇ ਹੜ੍ਹ ਆਉਣੇ ਹੈ, ਪਿੱਛੇ ਬਰਸਾਤਾਂ ਪੈਣੀਆਂ, ਉਦੋਂ ਸਰਕਾਰ ਕੀ ਕਰੂਗੀ? ਆ ਤੁਸੀਂ ਦੇਖੋ, ਇਹ 250 ਏਕੜ ਦੇ ਵਿੱਚ ਪਾਣੀ ਖੜਾ ਹੈ। ਆ ਮੇਰੇ ਨਾਲ ਸਾਡੇ ਪਿੰਡ ਦੇ ਮੱਖਣ ਸਿੰਘ ਜੀ ਖੜੇ ਹੈ। ਆਓ ਇਹਨਾਂ ਦੀ ਢਾਣੀ ਹੈ, ਢਾਣੀ ਦੇ ਵਿੱਚ ਪਾਣੀ ਵੜ ਗਿਆ, ਬੰਦੇ ਵੱਟਾਂ ਬੰਨੀ ਜਾਂਦੇ ਆ। ਆ ਜਿਹੜਾ 200-250 ਦਾ ਨੁਕਸਾਨ ਹੋ ਗਿਆ ਕਿੱਲੇ ਦਾ, ਏਕੜ ਦਾ, ਮੇਰੇ ਖੁਦ ਦੇ 7.5 ਕਿੱਲੇ ਜ਼ਮੀਨ ਹੈ ਜਿਹੜਾ ਝੋਨਾ ਡੁੱਬਿਆ ਪਿਆ, ਤੁਸੀਂ ਦੇਖ ਲਓ ਜਾ ਕੇ। ਅਸੀਂ ਸਰਕਾਰ ਤੋਂ ਪੁਰਜ਼ੋਰ ਇਹ ਜਿਹੜੀ ਮੰਗ ਕਰਦੇ ਆਂ, ਆ ਜਿਹੜੀ ਹੈ ਸਫਾਈ ਕਰਾਈ ਜਾਵੇ। ਜਿੱਥੇ ਮਿੱਟੀ ਹੈ, ਪਹਿਲੀ ਜਿਹੜੀ ਪਲੜੀ ਹੈ ਬਿਲਕੁਲ ਖਤਮ ਹੈ, ਥਾਂ ਥਾਂ ਤੋਂ ਟੁੱਟ ਰਹੀ ਹੈ ਨਹਿਰ। ਤੇ ਬਾਕੀ ਜਿਹੜਾ ਹੈ, ਜਿੰਨੇ ਏਕੜ ਦੇ ਵਿੱਚ ਪਾਣੀ ਹੈ, ਸਾਡੀ ਕਣਕ ਜਿਹੜੀ ਹੈ ਝੋਨਾ ਮਰਿਆ ਹੈ, ਉਹਦਾ ਮੁਆਵਜ਼ਾ ਜਿਹੜਾ ਹੈਗਾ ਹੁਣ 75 75, 76 76 ਹਜ਼ਾਰ ਦੇ ਹਿਸਾਬ ਨਾਲ ਆ ਸਾਡੇ ਕਿਸਾਨਾਂ ਨੇ ਜ਼ਮੀਨਾਂ ਠੇਕੇ ਤੇ ਲਈਆਂ ਹੋਈਆਂ ਹੈ। ਆਏ ਸਾਲ ਜਦੋਂ ਨਹਿਰ ਟੁੱਟਦੀ ਹੈ ਤੇ ਸਾਡੇ ਇੱਧਰ ਕੋਈ ਠੇਕੇ ਤੇ ਨਹੀਂ ਲੈਣ ਨੂੰ ਤਿਆਰ ਹੁੰਦਾ। ਸਾਨੂੰ ਪਤਾ ਹੈ ਵੀ ਜਿਹੜੇ ਜ਼ਮੀਨਾਂ ਦੇ ਮਾਲਕ ਹੈ ਉਹ ਕਿਵੇਂ ਠੇਕੇ ਤੇ ਦਿੰਦੇ ਹੈ, ਕਿੰਨੇ ਕਿੰਨੇ ਪੈਸੇ ਘਟਾ ਕੇ ਦਿੰਦੇ ਹੈ, ਪਰ ਜਿਹੜੀ ਆ ਸਰਕਾਰਾਂ ਦਾ ਕੋਈ ਖਿਆਲ ਨਹੀਂਗਾ। ਸਰਕਾਰ ਜਿਹੜੇ ਹੈਗੇ ਐ, ਇੱਥੋਂ ਦੇ ਮੰਤਰੀ ਐ, ਇੱਥੋਂ ਦੇ ਐਮਐਲਏ ਐ, ਮੈਂ ਕਹਿਣਾ ਵੋਟਾਂ ਵਾਲੇ ਤਾਂ 10-10 20-20 ਗੇੜੇ ਮਾਰਦੇ ਐ, ਪਰ ਆ ਸਾਡੇ ਨੁਕਸਾਨ ਹੋਇਆ ਹੈ, ਕਿਸੇ ਦੇ ਵੀ ਸਰਕਾਰ ਦੇ ਨੁਮਾਇੰਦੇ ਨੇ ਗੇੜਾ ਨਹੀਂ ਮਾਰਿਆਗਾ। ਸਾਡੇ ਕੋਲੇ ਜਿਹੜਾ ਹੈ, ਆਪਣੇ ਐਸਡੀਓ ਸਾਹਿਬ, ਜੇਈ ਸਾਹਿਬ, ਮੇਟ ਇਹ ਆਏ ਐ, ਆ ਹੁਣ ਬੰਨਣ ਵਾਸਤੇ ਆਏ ਐ, ਪਰ ਜੇ ਨਹਿਰ ਛੇਤੀ ਕੀਤੇ ਕੱਲ ਤੱਕ, ਪਹਿਲੀ ਗੱਲ ਹੈ ਸ਼ਾਮ ਤੱਕ ਵੱਝਦੀ ਨਹੀਂ ਹੈਗੀ ਐ ਜੇ ਬੰਨਤੀ ਇਹਨਾਂ ਨੇ, ਅੱਗੇ ਸਮਾਰੀ ਨਹੀਂ, ਪਾਣੀ ਕਿਵੇਂ ਜਾਊਗਾ?
ਜੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸਰਕਾਰ ਤੱਕ ਜਿਹੜਾ ਪਹੁੰਚਾਉਣਾ ਚਾਹੁੰਦਾ ਹੈ ਵੀ ਸਾਨੂੰ ਜਿਹੜਾ ਹੈ ਮੁਆਵਜ਼ਾ ਦਿੱਤਾ ਜਾਵੇ ਤੇ ਨਹਿਰ ਜਿਹੜੀ ਹੈ ਪਲੜੀ ਤਗੜੀ ਕੀਤੀ ਜਾਵੇ, ਸਫਾਈ ਕਰਾਈ ਜਾਵੇ। ਧੰਨਵਾਦ ਜੀ।
ਇਹ ਨਹਿਰ ਓਵਰਫਲੋ ਕਰਕੇ ਟੁੱਟ ਗਈ, ਹੁਣ ਇਹਨੂੰ ਬੰਨ੍ਹ ਰਹੇ ਹਾਂ, ਸ਼ਾਮ ਤੱਕ ਪਾਣੀ ਰੀਸਟੋਰ ਕਰਾ ਦਿੱਤਾ ਜਾਵੇਗਾ।
ਤਾਂ ਇਹਦੀ ਸਫਾਈ ਦੀ ਗੱਲ ਹੀ ਸਾਹਮਣੇ ਆ ਰਹੀ ਕਿ ਸਫਾਈ ਨਹੀਂ ਹੋਈ।
ਜੋ ਕਿਤੇ ਸਫਾਈ ਦੀ ਵੀ ਜ਼ਰੂਰਤ ਆ, ਉਹ ਵੀ ਜ਼ਿਮੀਂਦਾਰਾਂ ਦੇ ਸਹਿਮਤੀ ਦੇ ਨਾਲ ਉਹ ਕਰਵਾ ਕੇ ਉਹਨੂੰ ਪਾਣੀ ਛੁਡਵਾ ਦਿੱਤਾ ਜਾਵੇਗਾ।